Ladies and gentlemen, are you ready?
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਰੱਬ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ, ਦਿਨ ਦੁਗਣੀ ਰਾਤ ਚੌਗਣੀ ਤੁਸੀਂ ਤਰੱਕੀ ਕਰੋ। ਤੇ ਗੱਲਬਾਤ ਇੱਦਾਂ ਜੀ ਵੀ ਜਿਹੜਾ ਹੁਣ ਟਾਈਮ ਚੱਲ ਰਿਹਾ ਆ, ਕਈ ਕੰਪਨੀਆਂ ਨੇ ਤਾਂ ਟਰੱਕ ਖੜ੍ਹੇ ਕਰਤੇ ਆ ਤੇ ਕਈਆਂ ਦੀ ਤਿਆਰੀ ਆ, ਤੇ ਹੁਣ ਕੁਲਬਲ ਕੁਲਬਲ ਹੋ ਜਾਣੀ ਹੈ। ਇੰਨਾ ਬੰਦਾ ਜਦੋਂ ਟਰੱਕ ਤੋਂ ਉਤਰਿਆ, ਸਮਝ ਨਹੀਂ ਲੱਗਣੀ ਕਿੱਧਰ ਨੂੰ ਜਾਈਏ। ਸਟੋਰਾਂ ਸਟਾਰਾਂ ਦੇ ਉੱਤੇ, ਹੋਰ ਰੈਸਟੋਰੈਂਟਾਂ ਦੇ ਵੀ ਜੋਬਾਂ ਕਿੰਨੀਆਂ ਕੁ ਬੰਦਾ ਕਰ ਲੂਗਾ? ਜੇ ਅਮਰੀਕਾ ਦੇ ਮਤਲਬ ਆਹ ਦਿਨ ਆ ਗਏ, ਆਹ ਹਾਲਾਤ ਹੋ ਗਏ ਆ ਵੀ, ਬਾਕੀ ਹੁਣ ਹਿਸਾਬ ਆਪ ਹੀ ਲਾ ਲਓ ਆਲੇ ਦੁਆਲੇ ਕੰਟਰੀਆਂ ਜਿਹੜੀਆਂ ਵੀ ਉੱਥੇ ਕਿੱਦਾਂ ਕੀ ਗੱਡੀ ਚੱਲਣੀ ਹੈ, ਕਿਉਂਕਿ ਅਮਰੀਕਾ ਇੱਕ ਇਹੋ ਜਿਹੀ ਕੰਟਰੀ ਹੈ, ਇਹਨੂੰ ਸਭ ਵਾਚ ਕਰਦੇ ਆ ਵੀ ਇਹ ਕਿੱਦਾਂ ਆਪਣੀ ਇੰਨਾ ਸਟਰੋਂਗ ਕਾਹ ਤੋਂ, ਆਪਣੀ ਇਕਨੋਮੀ ਨੂੰ ਕਿੱਦਾਂ ਰਨ ਕਰਦਾ, ਕਿੱਦਾਂ ਫੈਸਲੇ ਲੈਂਦਾ ਆ ਨਾ। ਸੋ ਆਲੇ ਦੁਆਲੇ ਵਾਲਿਆਂ ਨੇ ਕਾਪੀ ਕਰਨਾ ਇਹਨੂੰ, ਜੋ ਇਹਨੇ ਕਰਨਾ ਆ ਉਹ ਉਹਨਾਂ ਨੇ ਵੀ ਕਰਨਾ ਹੈ ਨਾ। ਸੋ ਕਿਹੜੀ ਉਹ ਕਹਾਵਤ ਹੁੰਦੀ ਆ ਵੀ ਹਾਂ, ਖਰਬੂਜੇ ਨੂੰ ਦੇਖ ਕੇ ਖਰਬੂਜਾ ਰੰਗ ਬਦਲਦਾ, ਉਹ ਗੱਲ ਆ। ਤੇ ਚੱਲੇ ਆ ਬਸ ਅੱਜ ਹੁਣ ਇੱਥੋਂ ਲੋਡ ਚੱਕਿਆ ਆ ਵਾਸ਼ਿੰਗਟਨ ਤੋਂ, ਲਾਇਆ ਹੋਇਆ ਡਾਕ ਤੇ ਕੈਲੀਫੋਰਨੀਆ।
ਟਰੱਕ ਠੱਲਦੇ ਆ ਵਰਕਸ਼ਾਪ 'ਚ ਦੋਨੇ। ਸੰਧੂ ਸਾਹਿਬ ਦਾ ਟਰੱਕ ਵੀ ਖੜਾ ਇੱਥੇ ਤੇ ਆਪਣੇ ਵਾਲਾ ਵੀ ਖੜਾ। ਟਾਇਰ ਸਵਿਚ ਜੇ ਕਰਨੇ ਆ, ਇੱਕ ਟਾਇਰ ਜਾਂ ਟਰੱਕ ਦਾ ਗਲਤ ਘਸਦਾ ਸੀਗਾ, ਉਸ ਵਿੱਚ ਕਰ ਦਈਏ ਫਿਰ ਅਲਾਈਨਮੈਂਟ ਵਗੈਰਾ ਦਾ ਚੱਕਰ ਪੈ ਜਾਂਦਾ ਨਾ ਡਲਕ ਦਾ ਟਰੱਕ। ਟਾਇਰ ਟੂਰ ਸਵਿਚ ਮਾਰ ਕੇ ਫਿਰ ਤੁਰਦੇ ਆ ਇੱਥੋਂ, ਚਾਹ ਚੂ ਪੀਂਦੇ ਆ, ਨਾਲੇ ਲਾਗੇ ਹੈਗੀ ਆ ਸ਼ਾਪ। ਤੇ ਬਾਈ ਇੱਥੋਂ ਤੁਰ ਪੈਣਾ ਪੰਦਰਾਂ ਵੀਹ ਮਿੰਟ ਤੱਕ ਜਦੋਂ ਡਨ ਹੋ ਗਿਆ।
ਉਸਤਾਦ ਜੀ ਆ ਗਏ, ਉਸਤਾਦ ਜੀ।
ਆ ਇੱਧਰ ਉਸਤਾਦ ਜੀ ਦਾ ਟਰੱਕ ਖੜਾ ਸੰਧੂ ਸਾਹਿਬ ਦਾ, ਆ ਇੱਧਰ ਆਪਣਾ ਖੜਾ ਆ। ਤੇ ਬਸ ਆਲਮੋਸਟ ਕੰਮ ਰੈਡੀ ਆ, ਔਰ ਦਸ ਮਿੰਟ ਲੱਗਣੇ ਆ। ਉਸਤਾਦ ਜੀ ਹੱਸਦੇ ਆਉਂਦੇ ਆ ਵੀ ਵੀਡੀਓ ਟੀਏ ਤੇ। ਰਾਤ ਇੱਥੇ ਸੁੱਤੇ ਸੀ, ਸਵੇਰੇ ਉੱਠੇ ਆ। ਗੋਰੇ ਦੇਖ ਲਾ, ਗੋਰਿਆਂ ਦੇ ਸ਼ੌਂਕ ਵੀ ਬੱਲੇ ਹੁੰਦੇ ਆ। ਆ ਗੱਡੀ ਘੱਟੋ ਘੱਟ ਵੀ ਅਰਲੀ ਸੱਠ ਜਾਂ ਸੱਤਰ ਤੋਂ ਪਹਿਲਾਂ ਦੀ ਹੋਣੀ ਆ, ਪੰਜਾਹ ਜਾਂ ਸੱਠ ਦੀ, ਉੱਨੀ ਸੌ ਪੰਜਾਹ ਦੇ ਸੱਠ ਦੇ ਦਹਾਕਿਆਂ ਦੀ ਗੱਡੀ ਹੋਣੀ ਆ। ਤੇ ਰੀਬਿਲਟ ਕਰਕੇ ਐਨ ਵਧੀਆ ਪੇਂਟ ਪੂੰਟ ਮਾਰ ਕੇ ਹੁਣ ਇਹਨਾਂ ਨੇ ਸ਼ਿਪ ਕਰ ਦੇਣੀ ਇੱਥੇ, ਟਰੱਕ 'ਚ ਲੱਦ ਕੇ ਲਿਜਾਣਗੇ ਕਿਤੇ ਨਾ ਕਿਤੇ, ਜਾਂ ਬਾਹਰ ਦੇ ਹੋਣਗੇ ਜਾਂ ਕਿਸੇ ਨੂੰ ਭੇਜਣਗੇ ਕਿਤੇ। ਗੱਡੀ ਮੂਵ ਹੋਣ ਮੂਵ ਹੁੰਦੇ ਹੋਣੇ ਮੇ ਵੀ ਸ਼ਾਇਦ, ਜਾਂ ਕੋਈ ਚੱਕਰ ਹੋਣਾ ਹੈ। ਐਨ ਵਧੀਆ ਇੱਥੇ ਹੁਣ ਐਨ ਪੂਰੀ ਸੇਫ ਕਰਕੇ, ਸਿਕਿਉਰ ਕਰਕੇ ਲੈ ਕੇ ਜਾਣਗੇ। ਐਂਟਿਕ ਪੀਸ ਗੱਡੀ ਆ।
ਇਹ ਤਾਂ ਪੁਰਾਣੀਆਂ ਕਬਾੜ 'ਚ ਚੱਕ ਚੁੱਕ ਕੇ ਵੀ ਤਿਆਰ ਕਰਵਾ ਲੈਂਦੇ ਆ, ਇਹਨਾਂ ਨੂੰ ਸ਼ੌਂਕ ਬਾਹਲਾ ਹੁੰਦਾ ਗੋਰੇ ਗਾਰਿਆਂ ਨੂੰ ਗੱਡੀਆਂ ਗੁੱਡੀਆਂ ਤਿਆਰ ਕਰਨ ਦਾ। ਆ ਹੁਣ ਇਹਦੇ ਉੱਤੇ ਰੈਂਪ ਦੇ ਉੱਤੇ ਚਾੜੀ ਆ, ਰੈਂਪ ਟਰੱਕ ਦਾ ਹਾਈਡ੍ਰੋਲਿਕ ਆ, ਉਹਨੇ ਚੱਕ ਦੇਣੀ ਤਾਂਹ ਨੂੰ, ਗੱਡੀ ਵਿੱਚ ਚੱਲ ਜਾਣੀ ਆ। ਸ਼ੀਸ਼ਾ ਲਾ ਕੇ ਦਿਖਾ ਲਦਾ ਥੋੜ੍ਹਾ ਜਿਹਾ। ਆਹ ਟਰੱਕ ਖੜਾ ਅੱਗੇ ਇੱਕ, ਇਹ ਕਿਤੇ ਤੁਰ ਜੇ ਨਾ ਗਾਂਹ ਨੂੰ, ਅੱਗੇ ਪਿੱਛੇ ਹੋ ਜੇ ਫੇਰ ਸਹੀ ਦਿਖਣਾ। ਇਹਦੇ ਪਰਲੇ ਪਾਸੇ ਖੜਾ ਜਿਹੜਾ ਟ੍ਰੇਲਰ ਖੜਾ ਆ। ਆ ਲੈ ਤੁਰ ਗਿਆ ਹੀ, ਸੁਣ ਗਿਆ ਮੈਨੂੰ ਲੱਗਦਾ ਉਹਨੂੰ, ਗੱਲ ਸੁਣ ਲਈ ਉਹਨੇ। ਤੇ ਹੁਣ ਬਸ ਉਹ ਵੇਟ ਹੀ ਕਰਦਾ ਦੇਖ ਕੇ ਪੂਰਾ ਐਨ ਧਿਆਨ ਨਾਲ। ਗੱਡੀ ਚੌੜੀ ਵੀ ਹੈ ਨਾ, ਟ੍ਰੇਲਰ ਅੰਦਰੋਂ ਅੱਠ ਨੌ ਨੌ ਫੁੱਟ ਚੌੜਾ ਹੁੰਦਾ ਆ, ਅੰਦਰੋਂ ਕੰਧਾਂ ਕੁੰਧਾਂ ਕੱਟ ਕੇ ਲੈ ਜਾਣੀ ਇਹਨੇ ਗੱਡੀ ਅੰਦਰ। ਇਹਦੇ ਵੀ ਉੱਦਾਂ ਪਤਾ ਨਹੀਂ ਕਿੱਦਾਂ ਲੱਗਦਾ ਹੋਣਾ ਕਲਰ ਵੀਡੀਓ ਦੇ ਵਿੱਚ, ਪਰ ਵੈਸੇ ਕਲਰ ਬਹੁਤ ਵਧੀਆ, ਮੂੰਗੀ ਆ ਜਿਹਾ ਹਰਾ ਜਿਹਾ, ਦੇਖਣ ਨੂੰ ਵਧੀਆ ਲੱਗਦਾ ਗੱਡੀ ਦਾ। ਛੱਤ ਛੁੱਤ ਖੁੱਲ੍ਹ ਜਾਂਦੀ ਹੋਣੀ ਇਹਦੀ ਉੱਤੋਂ। ਆਵਾਜ਼ ਹੋਰ ਤਰ੍ਹਾਂ ਦੀ ਇਹਦਾ, ਦੋ ਸਿਲੰਡਰ ਇੰਜਣ ਦੀ ਹੁੰਦੀ ਹੈ। ਚਲੋ ਵਧੀਆ, ਇਹ ਵੀ ਸ਼ੌਂਕ ਕਿਸੇ ਕਿਸੇ ਨੂੰ ਹੁੰਦੇ ਆ, ਪਕਾ ਲੈਣੇ ਚਾਹੀਦੇ ਆ। ਲੈ ਚੱਲੇ ਅੰਦਰ। ਚਲੋ ਜੀ, ਬਣ ਗਈ ਗੱਲ।
ਲਿਵਿੰਗਸਟਨ ਰੁਕੇ ਆ ਨੜਿੰਨਵੇਂ ਤੇ ਟੀਏ ਦੇ ਉੱਤੇ, ਇੱਥੋਂ ਫੂਡ ਵਗੈਰਾ ਚੱਕਿਆ ਆ ਤੇ ਇੱਥੋਂ ਹੁਣ ਬਸ ਤੁਰਨਾ ਆ, ਫਰਿੱਜ ਨੂੰ ਰੁਕਣਾ ਥੋੜਾ ਚਿਰ ਤੇ ਫੇਰ ਜਾਣਾ ਐਲੇ ਨੂੰ। ਬੱਦਲ ਦੇਖ ਲਓ ਏਦਾਂ ਜਿੱਦਾਂ ਜਮਾਂ ਥੱਲੇ ਲੱਗਣ ਨੂੰ ਹੋਏਗਾ ਨੀ, ਬਾਹਲੇ ਨੀਵੇਂ ਬੱਦਲ ਆ ਅੱਜ, ਪਤਾ ਨਹੀਂ ਅਮਰੀਕਾ ਹੀ ਉੱਚਾ ਆ। ਇੱਥੇ ਪਾਈ ਆ ਬ੍ਰੇਕ ਇੱਕ ਘੰਟੇ ਦੀ, ਖਾਧਾ ਪੀਤਾ, ਹੁਣ ਤੁਰਦੇ ਆ ਫਰਿੱਜ ਨੂੰ ਘਰੇ ਥੋੜੀ ਬ੍ਰੇਕ ਲਾਉਣੀ ਆ, ਤੋਂ ਬਾਅਦ ਫਿਰ ਜਾਂਦੇ ਆ ਰਾਤ ਨੂੰ ਐਲੇ ਜਾ ਕੇ ਪਾਉਂਦੇ ਆ ਬ੍ਰੇਕਾਂ ਤੇ ਸਵੇਰ ਨੂੰ ਉੱਥੇ ਲੋਡ ਦੇਣਾ ਐਲੇ, ਲੋਡ ਲਾ ਕੇ ਕੱਲ੍ਹ ਨੂੰ ਫਿਰ ਦੇਖਦੇ ਵਾਪਸੀ ਦਾ ਮਿਲਦਾ ਕਿ ਲੋਕਲ ਜਿਹਾ ਕਰਦੇ ਆ ਕੋਈ। ਤੇ ਬਸ ਬੁੱਕ ਹੁਣ ਬ੍ਰੇਕ ਪੈ ਗਈ ਅੱਧੇ ਘੰਟੇ ਦੀ, ਉੱਤੇ ਹੀ ਹੋ ਗਿਆ, ਘੰਟਾ ਹੋ ਗਿਆ, ਬਸ ਪਾਉਂਦੇ ਹੁਣ ਗੇਅਰ, ਚੱਲਦੇ ਆ ਜੀ।
ਟ੍ਰੇਲਰ ਨੂੰ ਰੱਖੀਦਾ ਪੂਰਾ ਕਲੀਨ ਕਲੀਨ ਕਰਕੇ ਐਨ ਜਮਾਂ। ਵੀਕਐਂਡ ਤੇ ਆ ਕੇ ਜਦੋਂ ਯਾਰਡ 'ਚ ਲੋਡ ਲਾਡ ਲਾ ਕੇ ਖੜਾ ਕਰੀਦਾ ਟਰੱਕ, ਤੇ ਫਿਰ ਇੱਥੋਂ ਰੱਖੀਦਾ ਨਾਲ ਹਵਾ ਵਾਲਾ ਜੰਤਰ, ਤੇ ਮਾਰ ਕੇ ਹਵਾ ਐਨ ਵਧੀਆ ਕਲੀਨ ਕਰ ਦਈਦਾ, ਫਿਰ ਚੱਕਰ ਨਹੀਂ ਹੁੰਦਾ ਕੋਈ। ਛਿੱਪਰ ਵਗੈਰਾ ਜਦੋਂ ਲੋਡ ਲੱਦਦੇ ਆ, ਟ੍ਰੇਲਰ ਕਲੀਨ ਮਿਲਦਾ, ਉਹ ਵੀ ਫਿਰ ਖੁਸ਼ ਰਹਿੰਦੇ ਪੂਰੇ, ਗੰਦਗੀ ਨਹੀਂ ਹੁੰਦੀ ਵਿੱਚ। ਲੱਕੜਾਂ ਲੁੱਕੜਾਂ ਜਿਹੀਆਂ ਹੁੰਦੀਆਂ, ਹੋਰ ਲਟਰ ਪਟਰ ਜਾਂ ਮੇਖਾਂ ਮੁੱਖਾਂ ਜਿਹੀਆਂ, ਪੇਪਰ ਪੂਪਰ ਜੇ ਜਿਹੜਾ ਲੋਡ ਰੈਪ ਕੀਤਾ ਹੁੰਦਾ, ਮੋਮ ਜਾਮੇ ਇੱਦਾਂ ਦਾ ਸਮਾਨ ਹੁੰਦਾ ਆ। ਨਿੱਕੇ ਨਿੱਕੇ ਪੀਸ ਆ ਜਿੱਦਾਂ ਉੱਡੇ ਫਿਰਦੇ ਆ ਲੱਕੜ ਦੇ, ਇੱਦਾਂ ਦਾ ਸਮਾਨ ਹੁੰਦਾ ਬਾਹਲਾ, ਹੋਰ ਤਾਂ ਕੋਈ ਚੱਕਰ ਹੁੰਦਾ ਨਹੀਂ। ਇਹ ਕਰ ਦੇਣਾ ਕਲੀਨ, ਕਲੀਨ ਕਰਕੇ ਤੇ ਫਿਰ ਡੋਰਾਂ ਡਾਰਾਂ ਲਾ ਕੇ ਫਿਰ ਜਾਂਦੇ ਆ।
ਡਰਾਈ ਵੈਨ ਤਾਂ ਹੋ ਜਾਂਦੀ ਕਲੀਨ, ਪਲੇਨ ਹੁੰਦੀ ਵਿੱਚੋਂ। ਰੀਫਰ ਦੇ ਵਿੱਚ ਆ ਲਾਈਨਾਂ ਜਿਹੀਆਂ ਬਣੀਆਂ ਕਰਕੇ ਨਾ ਝਾੜੂ ਝੂੜੂ ਲਾਉਣਾ ਔਖਾ ਇਹਦੇ ਵਿੱਚ, ਇਹਦੇ ਨਾਲ ਹਵਾ ਨਾਲ ਹੀ ਸੂਤ ਆਉਂਦਾ। ਤੇ ਡਰਾਈ ਵੈਨ ਦੇ ਵਿੱਚ ਝਾੜੂ ਨਾਲ ਹੋ ਜਾਂਦਾ, ਚੱਲ ਚੌੜਾ ਜਿਹਾ ਝਾੜੂ ਰੱਖਿਆ ਹੋਵੇ ਉਹਨਾਂ ਵਧੀਆ ਕਲੀਨ ਹੋ ਜਾਂਦੀ ਹੈ। ਰੀਫਰ ਤਾਂ ਫਿਰ ਇਹਦੇ ਨਾਲ ਹੀ ਸੂਤ ਆਉਂਦਾ ਆ। ਤੇ ਬਸ ਆਲਮੋਸਟ ਡਨ ਹੋ ਗਿਆ ਆ। ਇਹਨੂੰ ਕਰੀਏ ਹੁਣ ਆਪਾਂ ਬੰਦ ਤੇ ਡੋਰਾਂ ਡਾਰਾਂ ਲਾਉਣੇ ਆ। ਹੋ ਗਿਆ ਕਲੀਨ, ਮਾਰਦਾ ਲਿਸ਼ਕਾਂ, ਬਣ ਗਈ ਗੱਲ।